ਜਿਨ੍ਹਾਂ ਦੇ ਘਰ ਇਸ ਪਿੰਡ ਦੇ ਆਉਣ ਤੋਂ ਪਹਿਲਾਂ ਨੇ ਸਟਾਰਟਿੰਗ ਦੇ ਵਿੱਚ, ਉਹਨਾਂ ਨੇ ਕਿਹਾ ਕਿ ਸਾਡੇ ਘਰਾਂ ਦੇ ਵਿੱਚ ਵੀ ਨੁਕਸਾਨ ਬਹੁਤ ਹੋਇਆ, ਸੰਸਥਾਵਾਂ ਨੇ ਬਹੁਤ ਸਾਰਾ ਪੈਸਾ ਦਿੱਤਾ, ਚਾਰਾ ਦਿੱਤਾ, ਅਲੱਗ-ਅਲੱਗ ਤਰੀਕੇ ਦੇ ਨਾਲ ਸੇਵਾ ਕੀਤੀ। ਕਹਿੰਦੇ ਕੁਛ ਇੱਕ ਤਾਂ ਮਦਦ ਸਾਨੂੰ ਮਿਲੀ, ਡੀਜ਼ਲ ਹੋ ਗਿਆ, ਕੁਛ ਖਾਣ ਪੀਣ ਵਾਲਾ, ਪਰ ਕਹਿੰਦੇ ਜਿਹੜੇ ਘਰ ਜਿੱਥੇ ਦਰਾਰਾਂ ਆਈਆਂ ਬਣਾਉਣ ਦਾ ਜਾਂ ਹੋਰ, ਕਹਿੰਦੇ ਸਾਨੂੰ ਉਹ ਮਦਦ ਨਹੀਂ ਮਿਲੀ।
ਇਹ ਜਿੱਦਾਂ PWD ਤੋਂ ਆਏ ਸੀ ਅਫਸਰ, ਉਹਨਾਂ ਨੇ ਸਾਰੇ ਜਿੱਦਾਂ ਜਿੱਥੇ ਜਿੱਥੇ ਉਹਨਾਂ ਨੂੰ ਲੱਗਿਆ ਆਪ ਦੇ ਹਿਸਾਬ ਨਾਲ ਉਹਨਾਂ ਇਨਕੁਆਇਰੀ ਕੀਤੀ ਹੈ, ਸਾਰਾ ਜਿੱਦਾਂ ਵੈਰੀਫਾਈ ਕਰਕੇ ਫਿਰ ਹੀ ਉਹ ਗਏ ਇੱਥੋਂ।
ਉਹ ਕਹਿੰਦੇ ਵੀ ਪਿੰਡ ਦੇ ਕੁਝ ਮੋਤਬਰ ਲੋਕ ਜਿਹੜੇ ਹੈਗੇ ਨੇ, ਉਹ ਜਿਹੜੀਆਂ ਨਿੱਜੀ ਸੰਸਥਾਵਾਂ ਸੀਗੀਆਂ ਉਹਨਾਂ ਨੂੰ ਆਪਣੇ ਤੱਕ ਹੀ ਉਹਨਾਂ ਨੇ ਰੱਖਿਆ ਤੇ ਉਹਨਾਂ ਨੇ ਬੈਨੀਫਿਟ ਲੈ ਲਏ ਤੇ ਕੁਝ ਪਰਿਵਾਰਾਂ ਨੂੰ ਜਿਹੜਾ ਹੈਗਾ ਅਣਗੌਲੇ ਕਰ ਦਿੱਤਾ, ਉਹਨਾਂ ਨੂੰ ਪੁੱਛਿਆ ਤੱਕ।
ਐਵੇਂ ਦੀ ਭਾਈ ਕੋਈ ਗੱਲ ਨਹੀਂ ਹੈਗੀ, ਜੋ ਉਹਨਾਂ ਆਪ ਦੇ ਹਿਸਾਬ ਨਾਲ ਮੌਕੇ ਤੇ ਆ ਕੇ ਜੋ ਵੀ ਉਹਨਾਂ ਨੂੰ ਨੁਕਸਾਨ ਲੱਗਿਆ ਉਹਨਾਂ ਉਸ ਹਿਸਾਬ ਨਾਲ ਕੀਤੀ, ਪੂਰੀ ਪੈਰਵਾਈ ਕੀਤੀ।
ਕੁਛ ਘਰਾਂ ਨੂੰ ਆਪਣੇ ਮਿਲੀ ਭੁਗਤ ਕਰਕੇ, ਜਿਵੇਂ ਨੰਬਰਦਾਰ ਸੀਗਾ ਇੱਥੋਂ ਦਾ, ਮਿਲੀ ਭੁਗਤ ਕਰਕੇ ਉਹਨੇ ਆਪਦੇ ਨਾਮ ਕੁਛ ਦਿੱਤੇ ਆ ਉਹਨਾਂ ਨੂੰ, ਕਿਸੇ ਨੂੰ 1,20,000 ਮਿਲ ਗਿਆ, ਕਿਸੇ ਨੂੰ 40,000, ਕਿਸੇ ਨੂੰ 80,000। ਤੇ ਫਿਲਹਾਲ ਸਾਡੇ ਤਾਂ ਮੰਨ ਚੱਲ ਵੀ ਇੱਥੇ ਕੁਛ ਨਹੀਂ ਮਿਲਿਆ।
ਪ੍ਰਸ਼ਾਸਨ ਵੱਲੋਂ ਜਾਂ ਕਿਸ ਤਰੀਕੇ ਦੀ ਮਦਦ ਹੋ ਰਹੀ ਹੈ? ਜੇਕਰ ਸਾਹਮਣੇ ਵਾਲੇ ਪਿੰਡ ਦੀ ਗੱਲ ਕਰੀਏ, ਕਾਲੂ ਵਾਲਾ ਦੀ, ਉਹ ਲੋਕ ਕਿਸ ਤਰੀਕੇ ਦੇ ਨਾਲ ਗੁਜ਼ਰ ਬਸਰ ਕਰ ਰਹੇ?
ਕਾਲੂ ਵਾਲੇ ਜਿਹੜਾ ਪਿੰਡ ਹੈ, ਉਹਨਾਂ ਦੇ ਜਿਹੜੇ ਜਿੰਨੇ ਵੀ ਹੈਗੇ ਆ ਬੰਦੇ, ਜਿੱਦਾਂ ਘਰ ਹੈਗੇ ਆ 35-40, ਉਹਨਾਂ ਦਾ ਬਹੁਤ ਔਖਾ ਘਰ, ਕਿਉਂਕਿ ਉਹਨਾਂ ਨੂੰ ਆਪਣੇ ਜੋ ਹੈਗਾ ਪਸ਼ੂਆਂ ਦਾ ਚਾਰਾ ਵੀ ਲੈਣ ਵਾਸਤੇ ਕਈ ਵਾਰ ਤੂੜੀ ਜਿੱਦਾਂ ਸੁੱਕਾ ਚਾਰਾ ਹੁੰਦਾ, ਦਰਿਆ ਇੱਧਰ ਆ ਕੇ ਲੈਣ ਆਉਣਾ ਪੈਂਦਾ ਜੀ।
ਇਸ ਪਿੰਡ ਦੀ, ਟੈਂਡੀ ਵਾਲਾ ਪਿੰਡ ਦੀ ਜਿੱਥੇ ਆਪਾਂ ਖੜੇ ਹਾਂ, ਤੁਸੀਂ ਆਹ ਨੱਕੇ ਲਾਏ ਹੋਏ ਨੇ, ਗੱਟੇ ਭਰ ਕੇ ਲਗਾਏ ਗਏ ਨੇ, ਆਹ ਮਿੱਟੀ ਜਿਹੜੀ ਹੈਗੀ ਹੈ, ਜ਼ਮੀਨ ਕਿੰਨੀ ਸੀ ਜਿਹੜੀ ਵਹਾਅ ਦੇ ਵਿੱਚ ਵਹਿ ਗਈ?
ਇਹ ਤਕਰੀਬਨ 6-7-7 ਕਿੱਲੇ ਵਾਟ ਦੂਰ ਸੀ ਇੱਥੋਂ ਲੈ ਕੇ ਟੋਟਲ ਅੱਗੇ ਲਾਸਟ ਤੱਕ, ਜਿੱਥੇ ਆਪਣੇ ਜੱਲੋ ਕੇ ਪਿੰਡ ਹੈ ਤੇ ਸਾਰਾ ਇਹਨੂੰ ਬਾਰਡਰ ਏਰੀਆ ਜੀ। ਇਹ 6-7 ਕਿੱਲੇ ਵਾਟ ਜਿੰਨੀ ਡਿੱਗ ਪਈ ਵਿੱਚ ਪਾਣੀ ਦੇ।
ਕੁਝ ਸੰਸਥਾਵਾਂ ਵੀ ਆਈਆਂ ਉਰੇ, ਬਹੁਤ ਜ਼ਿਆਦਾ ਨਾਮੀ ਸੰਸਥਾਵਾਂ ਆਈਆਂ, ਬਹੁਤ ਸਾਰੇ ਐਕਟਰ ਆਏ, ਸਿੰਗਰ ਆਏ, ਕਿਸੇ ਦੀ ਕੋਈ ਮਦਦ ਮਿਲੀ?
ਸੰਸਥਾਵਾਂ ਤੇ ਕਾਫੀ ਜਿੱਦਾਂ ਬੀਜ ਦੀ ਉਹਨਾਂ ਹੈਲਪ ਕਰੀ, ਹੋਰ ਕਾਫੀ ਜੋ ਨੁਕਸਾਨ ਜਿਨ੍ਹਾਂ ਦਾ ਹੋਇਆ ਸੀ ਉਹਨਾਂ ਨੂੰ ਦਿੱਤੇ ਪੈਸੇ ਦਿੱਤੇ ਕੁਛ। ਤੇ ਜੋ ਸਰਕਾਰੀ ਹੈ ਉਹਨਾਂ ਦੇ ਜ਼ਮੀਨਾਂ ਹੈ ਕੱਚੀਆਂ, ਸਾਡੇ ਗਰਦੌਰੀ ਨਹੀਂ ਬੋਲਦੀ ਜੀ, ਉਹਦੇ ਕਾਰਨ ਸਾਨੂੰ ਮੁਆਵਜ਼ਾ ਮਿਲਿਆ ਨਹੀਂ। 550 ਹੈਗਾ ਘਰ, ਜਿੱਦਾਂ ਆਬਾਦੀ ਹੈਗੀ ਟੋਟਲ, ਇਹ 150 ਦੇ ਕਰੀਬ ਹੈ, 175 ਦੇ ਆਸ-ਪਾਸ ਜਿਹੜੇ ਘਰ ਹੈਗੇ ਸਾਡੇ ਪਿੰਡ ਦੇ। ਇਹ ਜਿੱਦਾਂ ਸਾਈਡਾਂ 'ਚ ਜਿਨ੍ਹਾਂ ਦੇ ਘਰ ਹੈਗੇ ਆ, ਪਿੰਡ ਦੇ ਵਿੱਚ ਵਿਚਕਾਰ ਜਿਹੜੇ ਹੈਗੇ ਉਹਨਾਂ ਦਾ ਨੁਕਸਾਨ ਤਾਂ ਘੱਟ ਹੀ ਹੋਇਆ। ਜਿਹੜੇ ਬਾਹਰ ਸਾਈਡਾਂ 'ਤੇ ਜਿਨ੍ਹਾਂ ਜਿਨ੍ਹਾਂ ਦੀ ਜ਼ਮੀਨ ਹੈਗੀ ਹੈ ਜਾਂ ਘਰ ਹੈਗੇ ਆ, ਉਹਨਾਂ ਦੇ ਨੁਕਸਾਨ ਹੈਗਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ The Unmute, ਮੈਂ ਹਾਂ ਵਰੁਣ ਭੱਟ। ਇਸ ਵੇਲੇ ਅਸੀਂ ਫਿਰੋਜ਼ਪੁਰ ਦੇ ਪਿੰਡ ਟੇਂਡੀਵਾਲਾ ਵਿਖੇ ਮੌਜੂਦ ਹੈਗੇ ਹਾਂ। ਤਾਂ ਸਤਲੁਜ ਦਰਿਆ ਦੀ ਮਾਰ ਜੋ ਹੈ ਤੁਸੀਂ ਦੇਖ ਸਕਦੇ ਹੋ ਇਸ ਪਿੰਡ ਨੂੰ ਪਈ ਹੈ। ਤਾਂ ਇਸ ਪਿੰਡ ਦੀ ਜ਼ਮੀਨ, ਕਾਫੀ ਜ਼ਮੀਨ ਜਿਹੜੀ ਇਸ ਦਰਿਆ ਦੇ ਵਿੱਚ ਰੁੜ ਗਈ। ਤੁਸੀਂ ਦੇਖ ਸਕਦੇ ਹੋ ਜਿੱਥੇ ਅਸੀਂ ਖੜੇ ਹਾਂ, ਤਾਂ ਇਸੇ ਜ਼ਮੀਨ ਦੇ ਉੱਤੇ ਬੰਨ ਲਾ ਕੇ ਇਸ ਜ਼ਮੀਨ ਨੂੰ ਰੋਕਿਆ ਗਿਆ ਹੈਗਾ, ਯਾਨੀ ਕਿ ਜਦੋਂ ਹੜ੍ਹ ਆਏ ਤਾਂ ਸਤਲੁਜ ਦਰਿਆ ਦਾ ਪਾਣੀ ਇਸ ਪਿੰਡ ਦੀ ਜ਼ਮੀਨ ਵੀ ਨਾਲ ਵਹਾ ਕੇ ਲੈ ਗਿਆ। ਤੁਸੀਂ ਦੇਖ ਸਕਦੇ ਹੋ ਇਹਨਾਂ ਕਿਨਾਰਿਆਂ ਦੇ ਉੱਪਰ ਜ਼ਰੂਰ ਇਹ ਰੇਤ ਦੇ ਮਿੱਟੀ ਦੇ ਗੱਟੇ ਲਾ ਕੇ ਜ਼ਮੀਨ ਹੋਰ ਨਾ ਖਿਸਕੇ, ਨਾ ਧਸੇ, ਉਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਹੈ। ਤਾਂ ਇਸ ਜ਼ਮੀਨ ਦੇ ਉੱਪਰ ਜਿਹੜੀ ਹੈ ਕਿਸਾਨ ਆਪਣੀ ਫਸਲ ਬੀਜਦੇ ਸਨ। ਜੇਕਰ ਮੈਂ ਦੂਜੇ ਬੰਨੇ ਦੀ ਗੱਲ ਕਰਾਂ ਤਾਂ ਇਸ ਪਿੰਡ ਦਾ ਹੁਣ ਕਨੈਕਸ਼ਨ ਦੂਸਰੇ ਪਿੰਡ ਦੇ ਨਾਲ ਵੀ ਟੁੱਟ ਗਿਆ ਹੈਗਾ, ਯਾਨੀ ਕਿ ਇਸ ਟੇਂਡੀਵਾਲਾ ਪਿੰਡ ਤੋਂ ਕਾਲੂਵਾਲ ਜਿਹੜਾ ਪਿੰਡ ਹੈਗਾ, ਕਾਲੂਵਾਲਾ ਪਿੰਡ ਨੂੰ ਜਾਣ ਦੇ ਲਈ ਸਿਰਫ ਸੰਪਰਕ ਹੁਣ ਇਹਨਾਂ ਕਿਸ਼ਤੀਆਂ ਦੇ ਰਾਹੀਂ ਹੁਣ ਹੁੰਦਾ ਹੈ। ਯਾਨੀ ਕਿ ਟੇਂਡੀਵਾਲਾ ਤੋਂ ਕਾਲੂਵਾਲਾ ਜੇਕਰ ਕਿਸੇ ਨੇ ਜਾਣਾ ਹੈ, ਜੇਕਰ ਕਿਸੇ ਨੂੰ ਕੋਈ ਜ਼ਰੂਰਤ ਦਾ ਸਮਾਨ ਚਾਹੀਦਾ ਹੈ, ਤਾਂ ਇਹਨਾਂ ਕਿਸ਼ਤੀਆਂ ਦੇ ਰਾਹੀਂ ਹੀ ਹੁਣ ਆਣ ਜਾਣ ਹੋ ਰਿਹਾ ਹੈ। ਤਾਂ ਉਸ ਕਾਲੂਵਾਲਾ ਪਿੰਡ ਦੇ ਵਿੱਚ ਤਕਰੀਬਨ 35 ਪਰਿਵਾਰ ਰਹਿੰਦੇ ਨੇ। ਜਿਸ ਵੇਲੇ ਹੜ੍ਹ ਆਏ ਉਸ ਵੇਲੇ ਤਾਂ ਆਰਮੀ, ਕਾਫੀ ਸਮਾਜ ਸੇਵੀ ਸੰਸਥਾਵਾਂ ਤੇ ਪਿੰਡ ਦੇ ਲੋਕਾਂ ਨੇ ਮਿਲ ਕੇ ਇਸ ਹੜ੍ਹ ਦੇ ਵਿੱਚ ਪਾਣੀ ਹੋਰ ਪਿੰਡ ਦੇ ਵਿੱਚ ਨਾ ਜਾਵੇ ਉਸ ਨੂੰ ਰੋਕਿਆ। ਹਾਲਾਂਕਿ ਪਿੰਡ ਦੇ ਕੁਝ ਘਰ ਅੰਦਰ ਉੱਚਾ ਏਰੀਆ ਹੋਣ ਕਰਕੇ ਬਚਾ ਰਿਹਾ, ਲੇਕਿਨ ਆਲੇ ਦੁਆਲੇ ਦੇ ਜੋ ਘਰ ਹੈਗੇ ਨੇ ਉਹਨਾਂ ਦਾ ਕਾਫੀ ਨੁਕਸਾਨ ਇਸ ਪਾਣੀ ਕਰਕੇ ਹੋਇਆ। ਤਾਂ ਪਿੰਡਾਂ ਦੀ ਜੋ ਜ਼ਮੀਨ ਸੀ ਦੋਵਾਂ ਪਿੰਡਾਂ ਦੀ, ਤਾਂ ਉਹਨਾਂ ਦੇ ਵਿੱਚ ਕਾਫੀ ਰੇਤ ਆਈ। ਰੇਤ ਦੇ ਟਿੱਲੇ ਤੁਸੀਂ ਦੇਖ ਸਕਦੇ ਹੋ। ਇਹਨਾਂ ਰੇਤ ਦੇ ਟਿੱਲਿਆਂ ਨੂੰ ਹੁਣ ਇਕੱਠਾ ਕਰਕੇ ਪੱਧਰੀ ਜ਼ਮੀਨ ਬਣਾ ਕੇ ਦੁਬਾਰ ਤੋਂ ਵਿੱਚ ਵਿੱਚ ਤੁਸੀਂ ਦੇਖ ਸਕਦੇ ਹੋ ਤੁਹਾਨੂੰ ਗ੍ਰੀਨ ਏਰੀਆ ਦਿਖ ਰਿਹਾ, ਤਾਂ ਉੱਥੇ ਕਿਸਾਨਾਂ ਵੱਲੋਂ ਮੁੜ ਆਪਣੀ ਫਸਲ ਬੀਜੀ ਗਈ ਹੈਗੀ ਹੈ। ਤਾਂ ਜੋ ਪਸ਼ੂਆਂ ਦੇ ਚਾਰੇ ਦੇ ਲਈ ਜ਼ਰੂਰਤ ਹੈਗੀ ਹੈ ਹਰੇ ਚਾਰੇ ਦੀ, ਉਹ ਵੀ ਬੀਜਿਆ ਗਿਆ। ਤਾਂ ਇਸ ਤਰੀਕੇ ਦੇ ਨਾਲ ਤੁਸੀਂ ਦੇਖ ਸਕਦੇ ਹੋ ਕਿ ਕਿਸ਼ਤੀਆਂ ਦੇ ਰਾਹੀਂ ਆਉਣ ਜਾਣ ਜਿਹੜੇ ਪਿੰਡ ਦੇ ਲੋਕ ਨੇ ਉਹ ਕਰ ਰਹੇ ਨੇ। ਕਿਸਾਨਾਂ ਨੇ ਜੇਕਰ ਖੇਤੀ ਕਰਨੀ ਹੈ ਉਹ ਕਰ ਰਹੇ ਨੇ। ਤਾਂ ਇੱਕ ਤਸਵੀਰ ਮੈਂ ਤੁਹਾਨੂੰ ਦੂਸਰੀ ਦਿਖਾਵਾਂਗਾ। ਉਹ ਸਫੇਦ ਬਿਲਡਿੰਗ ਜੋ ਤੁਹਾਨੂੰ ਦਿਖਾਈ ਦੇ ਰਹੀ ਹੈ, ਉਸ ਤੋਂ ਬਾਅਦ ਅੱਗੇ ਪਾਕਿਸਤਾਨ ਸ਼ੁਰੂ ਹੋ ਜਾਂਦਾ ਹੈ। ਯਾਨੀ ਕਿ ਟੇਂਡੀਵਾਲਾ ਪਿੰਡ ਤੋਂ, ਕਾਲੂਵਾਲਾ ਪਿੰਡ ਤੋਂ ਸਿਰਫ ਦਰਿਆ ਦਾ ਪਾਣੀ ਹੈ ਤੇ ਕਾਲੂਵਾਲਾ ਪਿੰਡ ਇੱਕ ਟਾਪੂ ਬਣ ਗਿਆ ਹੈਗਾ, ਯਾਨੀ ਕਿ ਇਹਦੇ ਤਿੰਨ ਹਿੱਸਿਆਂ ਦੇ ਪਿੰਡ ਦੇ ਆਲੇ ਦੁਆਲੇ ਦਰਿਆ ਦਾ ਜਿਹੜਾ ਵਹਾਅ ਹੈਗਾ ਉਹ ਹੋ ਗਿਆ ਹੈਗਾ। ਕਾਲੂਵਾਲਾ ਪਿੰਡ ਇੱਕ ਟਾਪੂ ਬਣ ਗਿਆ ਤੇ ਉਸ ਦਾ ਇੱਕ ਚੌਥਾ ਹਿੱਸਾ ਜਿਹੜਾ ਜ਼ਮੀਨ ਵਾਲਾ ਹਿੱਸਾ ਹੈ ਉਹ ਪਾਕਿਸਤਾਨ ਦੇ ਨਾਲ ਲੱਗਦਾ ਹੈ, ਯਾਨੀ ਕਿ ਕਾਲੂਵਾਲਾ ਪਿੰਡ ਦੇ ਲੋਕਾਂ ਨੂੰ ਚਾਰ ਚੁਫੇਰਿਓਂ ਜਿਹੜੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਇੱਕ ਪਾਸੇ ਪਾਕਿਸਤਾਨ ਦੀ ਫੈਂਸਿੰਗ ਵੀ ਹੈ ਤਾਂ ਉੱਥੇ ਹੀ ਇੱਥੋਂ ਦੀ ਜੋ BSF ਹੈ, ਜੋ ਆਰਮੀ ਹੈ, ਉਹਨਾਂ ਨੂੰ ਵੀ ਕਿਤੇ ਨਾ ਕਿਤੇ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ, ਕਿਉਂਕਿ ਇਹਨਾਂ ਦਰਿਆ ਦੇ ਰਾਹੀਂ ਵੀ, ਡਰੋਨ ਦੇ ਰਾਹੀਂ ਵੀ ਜਿਹੜੀ ਤਸਕਰੀ ਹੈ ਜਾਂ ਹਥਿਆਰ ਹੈ ਜਾਂ ਕੁਝ ਵੀ ਹੈ ਉਹ ਸਪਲਾਈ ਹੁੰਦਾ ਹੈਗਾ। ਹਾਲਾਂਕਿ ਡਰੋਨ ਦੀ ਐਕਟੀਵਿਟੀ ਇੱਥੇ ਵੀ ਕਾਫੀ ਨੋਟਿਸ ਕੀਤੀ ਜਾਂਦੀ ਹੈਗੀ ਆ। ਫਿਲਹਾਲ ਸਾਡੇ ਨਾਲ ਗੱਲਬਾਤ ਕਰਨ ਦੇ ਲਈ ਪਿੰਡ ਟੈਂਡੀਵਾਲਾ ਦੇ ਨੰਬਰਦਾਰ ਮੌਜੂਦ ਹੈਗੇ ਨੇ ਮਿੱਠਾ ਸਿੰਘ, ਉਹਨਾਂ ਨਾਲ ਗੱਲਬਾਤ ਕਰਾਂਗੇ। ਮਿੱਠਾ ਜੀ, ਜਿਹੜੀ ਇਸ ਜ਼ਮੀਨ ਤੇ ਅਸੀਂ ਖੜੇ ਹੈਗੇ ਆ, ਕਿੰਨੀ ਜ਼ਮੀਨ ਜਿਹੜੀ ਇਹ ਦਰਿਆ ਦੇ ਵਹਾਅ ਦੇ ਵਿੱਚ ਚਲੀ ਗਈ ਤੇ ਹੁਣ ਕਿਸ ਤਰੀਕੇ ਦੀ ਇੱਥੋਂ ਦੀ ਪ੍ਰਸ਼ਾਸਨ ਵੱਲੋਂ ਜਾਂ ਕਿਸ ਤਰੀਕੇ ਦੀ ਮਦਦ ਹੋ ਰਹੀ ਹੈ? ਜੇਕਰ ਸਾਹਮਣੇ ਵਾਲੇ ਪਿੰਡ ਦੀ ਗੱਲ ਕਰੀਏ ਕਾਲੂਵਾਲਾ ਦੀ, ਉਹ ਲੋਕ ਕਿਸ ਤਰੀਕੇ ਦੇ ਨਾਲ ਗੁਜ਼ਰ ਬਸਰ ਕਰ ਰਹੇ ਨੇ?
ਕਾਲੂ ਵਾਲੇ ਜਿਹੜਾ ਪਿੰਡ ਹੈਗਾ, ਉਹਨਾਂ ਦੇ ਜਿਹੜੇ ਜਿੰਨੇ ਵੀ ਹੈਗੇ ਆ ਬੰਦੇ, ਜਿੱਦਾਂ ਘਰ ਹੈਗੇ ਆ 35 40, ਉਹਨਾਂ ਦਾ ਬਹੁਤ ਔਖਾ ਘਰ, ਕਿਉਂਕਿ ਉਹਨਾਂ ਨੂੰ ਆਪਣੇ ਜੋ ਹੈਗਾ ਪਸ਼ੂਆਂ ਦਾ ਚਾਰਾ ਵੀ ਲੈਣ ਵਾਸਤੇ ਕਈ ਵਾਰ ਤੂੜੀ ਜਿੱਦਾਂ ਸੁੱਕਾ ਚਾਰਾ ਹੁੰਦਾ, ਦਰਿਆ ਇੱਧਰ ਆ ਕੇ ਲੈਣ ਆਉਣਾ ਪੈਂਦਾ ਜੀ। ਉੱਥੇ ਉਹਨਾਂ ਥੋੜ੍ਹਾ ਬੜਾ ਚਾਰਾ ਬੀਜਿਆ, ਉਹਦੇ ਨਾਲ ਉਹ ਵੀ ਨਹੀਂ ਹੋ ਸਕਦਾ ਗੁਜ਼ਾਰਾ ਪੂਰਾ।
ਤੇ ਜਿਹੜੀ ਇਸ ਪਿੰਡ ਦੀ, ਟੈਂਡੀਵਾਲਾ ਪਿੰਡ ਦੀ ਜਿੱਥੇ ਆਪਾਂ ਖੜੇ ਹਾਂ, ਤੁਸੀਂ ਆਹ ਨੱਕੇ ਲਾਏ ਹੋਏ ਨੇ, ਗੱਟੇ ਭਰ ਕੇ ਲਗਾਏ ਗਏ ਨੇ, ਆਹ ਮਿੱਟੀ ਜਿਹੜੀ ਹੈਗੀ ਹੈ, ਜ਼ਮੀਨ ਕਿੰਨੀ ਸੀ ਜਿਹੜੀ ਵਹਾਅ ਦੇ ਵਿੱਚ ਵਹਿ ਗਈ?
ਇਹ ਤਕਰੀਬਨ 6-7-7 ਕਿੱਲੇ ਵਾਟ ਦੂਰ ਸੀ ਇੱਥੋਂ ਲੈ ਕੇ ਟੋਟਲ ਅੱਗੇ ਲਾਸਟ ਤੱਕ, ਜਿੱਥੇ ਆਪਣੇ ਜੱਲੋ ਕੇ ਪਿੰਡ ਹੈ ਤੇ ਸਾਰਾ ਇਹਨੂੰ ਬਾਰਡਰ ਏਰੀਆ ਜੀ।
ਜੀ।
ਇਹ 6-7 ਕਿੱਲੇ ਵਾਟ ਜਿੰਨੀ ਡਿੱਗ ਪਈ ਵਿੱਚ ਪਾਣੀ ਦੇ ਜੀ।
ਹਾਂ, ਤੇ ਇਹਦਾ ਮੁਆਵਜ਼ਾ ਵਗੈਰਾ ਤੁਹਾਨੂੰ ਜਾਂ ਕੁਝ ਸੰਸਥਾਵਾਂ ਵੀ ਆਈਆਂ ਉਰੇ, ਬਹੁਤ ਜ਼ਿਆਦਾ ਨਾਮੀ ਸੰਸਥਾਵਾਂ ਆਈਆਂ, ਬਹੁਤ ਸਾਰੇ ਐਕਟਰ ਆਏ, ਸਿੰਗਰ ਆਏ, ਕਿਸੇ ਦੀ ਕੋਈ ਮਦਦ ਮਿਲੀ?
ਸੰਸਥਾਵਾਂ ਤੇ ਕਾਫੀ ਜਿੱਦਾਂ ਬੀਜ ਦੀ ਉਹਨਾਂ ਹੈਲਪ ਕਰੀ, ਹੋਰ ਕਾਫੀ ਜੋ ਨੁਕਸਾਨ ਜਿਨ੍ਹਾਂ ਦਾ ਹੋਇਆ ਸੀ ਉਹਨਾਂ ਨੂੰ ਦਿੱਤੇ ਪੈਸੇ ਦਿੱਤੇ ਕੁਛ। ਤੇ ਜੋ ਸਰਕਾਰੀ ਹੈ ਉਹਨਾਂ ਦੇ ਜ਼ਮੀਨਾਂ ਹੈ ਕੱਚੀਆਂ, ਸਾਡੇ ਗਰਦੌਰੀ ਨਹੀਂ ਬੋਲਦੀ ਜੀ, ਉਹਦੇ ਕਾਰਨ ਸਾਨੂੰ ਮੁਆਵਜ਼ਾ ਮਿਲਿਆ ਨਹੀਂ।
ਤੇ ਇਸ ਪਿੰਡ ਦੇ ਕਿੰਨੇ ਪਰਿਵਾਰ ਨੇ, ਪਿੰਡ 'ਚ ਕਿੰਨੇ ਘਰ ਨੇ, ਕਿੰਨਿਆਂ ਕੁ ਦਾ ਨੁਕਸਾਨ ਹੋਇਆ ਹੜ੍ਹਾਂ ਦੇ ਵਿੱਚ?
ਇਹ ਤਕਰੀਬਨ 550 ਹੈਗਾ ਘਰ, ਜਿੱਦਾਂ ਆਬਾਦੀ ਹੈਗੀ ਟੋਟਲ, ਇਹ 150 ਦੇ ਕਰੀਬ ਹੈ, 175 ਦੇ ਆਸ-ਪਾਸ ਜਿਹੜੇ ਘਰ ਹੈਗੇ ਸਾਡੇ ਪਿੰਡ ਦੇ। ਇਹ ਜਿੱਦਾਂ ਸਾਈਡਾਂ 'ਚ ਜਿਨ੍ਹਾਂ ਦੇ ਘਰ ਹੈਗੇ ਆ, ਪਿੰਡ ਦੇ ਵਿੱਚ ਵਿਚਕਾਰ ਜਿਹੜੇ ਹੈਗੇ ਉਹਨਾਂ ਦਾ ਨੁਕਸਾਨ ਤਾਂ ਘੱਟ ਹੀ ਹੋਇਆ। ਜਿਹੜੇ ਬਾਹਰ ਸਾਈਡਾਂ ਤੇ ਜਿਨ੍ਹਾਂ ਜਿਨ੍ਹਾਂ ਦੀ ਜ਼ਮੀਨ ਹੈਗੀ ਹੈ ਜਾਂ ਘਰ ਹੈਗੇ ਆ, ਉਹਨਾਂ ਦੇ ਨੁਕਸਾਨ ਹੈਗਾ।
ਤੇ ਅਸੀਂ ਕੁਛ ਇੱਕ ਪਿੰਡ ਵਾਲਿਆਂ ਨੂੰ ਮਿਲੇ ਜਿਨ੍ਹਾਂ ਦੇ ਘਰ ਇਸ ਪਿੰਡ ਦੇ ਆਉਣ ਤੋਂ ਪਹਿਲਾਂ ਨੇ, ਸਟਾਰਟਿੰਗ ਦੇ ਵਿੱਚ, ਉਹਨਾਂ ਨੇ ਕਿਹਾ ਕਿ ਸਾਡੇ ਘਰਾਂ ਦੇ ਵਿੱਚ ਵੀ ਨੁਕਸਾਨ ਬਹੁਤ ਹੋਇਆ, ਸੰਸਥਾਵਾਂ ਨੇ ਬਹੁਤ ਸਾਰਾ ਪੈਸਾ ਦਿੱਤਾ, ਚਾਰਾ ਦਿੱਤਾ, ਅਲੱਗ-ਅਲੱਗ ਤਰੀਕੇ ਦੇ ਨਾਲ ਸੇਵਾ ਕੀਤੀ। ਕਹਿੰਦੇ ਕੁਛ ਇੱਕ ਤਾਂ ਮਦਦ ਸਾਨੂੰ ਮਿਲੀ, ਡੀਜ਼ਲ ਹੋ ਗਿਆ, ਕੁਛ ਖਾਣ ਪੀਣ ਵਾਲਾ, ਪਰ ਕਹਿੰਦੇ ਜਿਹੜੇ ਘਰ ਜਿੱਥੇ ਦਰਾਰਾਂ ਆਈਆਂ ਬਣਾਉਣ ਦਾ ਜਾਂ ਹੋਰ, ਕਹਿੰਦੇ ਸਾਨੂੰ ਉਹ ਮਦਦ ਨਹੀਂ ਮਿਲੀ।
ਇਹ ਜਿੱਦਾਂ PWD ਤੋਂ ਆਏ ਸੀ ਅਫਸਰ, ਉਹਨਾਂ ਨੇ ਸਾਰੇ ਜਿੱਦਾਂ ਜਿੱਥੇ ਜਿੱਥੇ ਉਹਨਾਂ ਨੂੰ ਲੱਗਿਆ ਆਪਦੇ ਹਿਸਾਬ ਨਾਲ ਉਹਨਾਂ ਇਨਕੁਆਇਰੀ ਕੀਤੀ ਹੈ, ਸਾਰਾ ਜਿੱਦਾਂ ਵੈਰੀਫਾਈ ਕਰਕੇ ਫਿਰ ਹੀ ਉਹ ਗਏ ਇੱਥੋਂ।
ਉਹ ਕਹਿੰਦੇ ਵੀ ਪਿੰਡ ਦੇ ਕੁਝ ਮੋਤਬਰ ਲੋਕ ਜਿਹੜੇ ਹੈਗੇ ਨੇ, ਉਹ ਜਿਹੜੀਆਂ ਨਿੱਜੀ ਸੰਸਥਾਵਾਂ ਸੀਗੀਆਂ ਉਹਨਾਂ ਨੂੰ ਆਪਣੇ ਤੱਕ ਹੀ ਉਹਨਾਂ ਨੇ ਰੱਖਿਆ ਤੇ ਉਹਨਾਂ ਨੇ ਬੈਨੀਫਿਟ ਲੈ ਲਏ ਤੇ ਕੁਝ ਪਰਿਵਾਰਾਂ ਨੂੰ ਜਿਹੜਾ ਹੈਗਾ ਅਣਗੌਲੇ ਕਰ ਦਿੱਤਾ, ਉਹਨਾਂ ਨੂੰ ਪੁੱਛਿਆ ਤੱਕ ਨਹੀਂ।
ਐਵੇਂ ਦੀ ਭਾਈ ਕੋਈ ਗੱਲ ਨਹੀਂ ਹੈਗੀ, ਜੋ ਉਹਨਾਂ ਆਪਦੇ ਹਿਸਾਬ ਨਾਲ ਮੌਕੇ ਤੇ ਆ ਕੇ ਜੋ ਵੀ ਉਹਨਾਂ ਨੂੰ ਨੁਕਸਾਨ ਲੱਗਿਆ ਉਹਨਾਂ ਉਸ ਹਿਸਾਬ ਨਾਲ ਕੀਤੀ, ਪੂਰੀ ਪੈਰਵਾਈ ਕੀਤੀ ਜੀ।
ਜੀ, ਤਾਂ ਇਹ ਤਸਵੀਰ ਹੈ, ਤੁਸੀਂ ਦੇਖ ਸਕਦੇ ਹੋ ਕਿ ਕਿਸ਼ਤੀ ਦੇ ਰਾਹੀਂ ਜਿਹੜਾ ਹੈਗਾ ਲੋਕ ਇੱਥੇ ਆਉਂਦੇ ਹੈਗੇ ਨੇ ਤੇ ਇਹ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਦੂਸਰੇ ਪਿੰਡ ਤੋਂ ਕਿਸ਼ਤੀ ਦੇ ਰਾਹੀਂ ਇਸ ਪਿੰਡ ਦੇ ਵਿੱਚ ਇਹ ਲੋਕ ਆਉਂਦੇ ਨੇ। ਤਾਂ ਸਾਫ਼ ਤੌਰ ਤੇ ਪਿੰਡ ਦੇ ਜੋ ਨੰਬਰਦਾਰ ਨੇ ਉਹ ਵੀ ਦੱਸਦੇ ਨਜ਼ਰ ਆ ਰਹੇ ਨੇ ਕਿ ਜੋ ਇਹ ਜ਼ਮੀਨ ਹੈ ਤਕਰੀਬਨ 5-6 ਕਿੱਲੇ ਜ਼ਮੀਨ ਇਸ ਸਾਈਡ ਤੋਂ ਤੇ ਦੂਸਰਾ ਜੋ ਜੱਲੋ ਕੇ ਪਿੰਡ ਹੈਗਾ ਉੱਥੇ ਤੱਕ ਦਰਿਆ ਨੇ ਜੋ ਮਾਰ ਮਾਰੀ। ਹਾਲਾਂਕਿ ਜੋ ਪਿੰਡ ਦੇ ਕੁਝ ਲੋਕ ਕਹਿ ਰਹੇ ਸਨ ਕਿ ਮੋਤਬਰ ਕੁਝ ਲੋਕਾਂ ਨੇ ਆਪਣਾ ਬੈਨੀਫਿਟ ਸੋਚਿਆ, ਉਹਨਾਂ ਦਾ ਨਹੀਂ ਸੋਚਿਆ, ਤਾਂ ਸਾਫ਼ ਤੌਰ ਤੇ ਨੰਬਰਦਾਰ ਹੋਣੀ ਵੀ ਕਹਿੰਦੇ ਨਜ਼ਰ ਆ ਰਹੇ ਨੇ ਕਿ ਜੋ ਪ੍ਰਸ਼ਾਸਨਿਕ ਅਧਿਕਾਰੀਆਂ ਨੇ ਸੂਚੀ ਬਣਾਈ, ਜੋ ਉਹਨਾਂ ਨੂੰ ਸਹੀ ਲੱਗਿਆ ਤਾਂ ਉਹਨਾਂ ਨੇ ਉਸ ਮੁਤਾਬਕ ਕਾਰਵਾਈ ਕੀਤੀ ਹੈ ਤੇ ਜਿਹੜੇ ਲੋਕਾਂ ਦੇ ਬਣਦੇ ਹੱਕ ਨੇ ਉਹ ਦਿੱਤੇ ਵੀ ਜਾ ਰਹੇ ਨੇ। ਫਿਲਹਾਲ ਤੁਹਾਨੂੰ ਤਸਵੀਰਾਂ ਦਿਖਾ ਰਹੇ ਹੈਗੇ ਆ ਕਿ ਕਿਸ ਤਰੀਕੇ ਦੇ ਨਾਲ ਹੜ੍ਹਾਂ ਦਾ ਨੁਕਸਾਨ ਹੋਇਆ, ਕਿਸ ਤਰੀਕੇ ਦੇ ਨਾਲ ਹੁਣ ਇੱਕ ਪਿੰਡ ਜਿਹੜਾ ਹੈਗਾ ਉਹ ਕਾਲੂ ਵਾਲਾ ਪੂਰਾ ਕੱਟ ਚੁੱਕਿਆ ਹੈਗਾ। ਜੇਕਰ ਉਹਨਾਂ ਨੇ ਆਪਣਾ ਗੁਜ਼ਰ ਬਸਰ ਕਰਨਾ ਤਾਂ ਇਹਨਾਂ ਕਿਸ਼ਤੀਆਂ ਦੇ ਰਾਹੀਂ ਹੀ ਹੁਣ ਕੀਤਾ ਜਾ ਰਿਹਾ ਹੈਗਾ। ਤਾਂ ਲਗਾਤਾਰ ਤੁਹਾਨੂੰ ਫਿਰੋਜ਼ਪੁਰ ਦੇ ਇਹਨਾਂ ਪਿੰਡਾਂ ਦੇ ਹਾਲਾਤ ਦਿਖਾ ਰਹੇ ਹਾਂ, ਗਰਾਊਂਡ ਜ਼ੀਰੋ ਤੇ ਹੈਗੇ ਹਾਂ, ਰਿਐਲਿਟੀ ਚੈੱਕ ਕਰ ਰਹੇ ਹਾਂ ਕਿ ਕਿੰਨੀ ਕੁ ਮਦਦ ਨਿੱਜੀ ਸੰਸਥਾਵਾਂ ਵੱਲੋਂ ਇਹਨਾਂ ਪਿੰਡਾਂ ਦੀ ਕੀਤੀ ਗਈ। ਵੀਡੀਓ ਜਰਨਲਿਸਟ ਪਰਵਿੰਦਰ ਸਿੰਘ ਦੇ ਨਾਲ The Unmute ਲਈ ਵਰੁਣ ਭੱਟ।